ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ। ਮੈਂ ਤੁਹਾਨੂੰ ਬੜੀ ਅੱਛੀ ਜਾਣਕਾਰੀ, ਖੁਸ਼ਖਬਰੀ ਦੇ ਰਿਹਾ ਵੀ ਇੱਥੇ 6 ਤਰੀਕ ਤੋਂ ਲੈ ਕੇ 12 ਤਰੀਕ ਤੱਕ ਆਪਣੇ ਅੰਤਰਰਾਸ਼ਟਰੀ ਕਥਾਵਾਚਕ ਸ਼੍ਰੀ ਪ੍ਰਦੀਪ ਮਿਸ਼ਰਾ ਜੀ ਇੱਕ ਵਾਰੀ ਫੇਰ ਬਠਿੰਡਾ ਪਧਾਰ ਰਹੇ ਨੇ। ਬਹੁਤ ਹੀ ਅੱਛੇ ਅਰੇਂਜਮੈਂਟ ਕੀਤੇ ਗਏ ਨੇ। ਪਾਸਿਸ ਤੋਂ ਇਲਾਵਾ ਜੇ ਕੋਈ ਲੋਕੀ ਬਾਹਰੋਂ, ਦੂਰੋਂ ਜਾਂ ਕਿਤੋਂ ਵੀ ਆਉਂਦੇ ਨੇ, ਉਹਨਾਂ ਨੂੰ ਪਾਸਿਸ ਨਹੀਂ ਮਿਲਦਾ, ਉਹਨਾਂ ਲਈ ਬੜੇ ਸਪੈਸ਼ਲ ਅਰੇਂਜਮੈਂਟਸ ਕੀਤੇ ਗਏ ਨੇ। ਅਲੱਗ ਤੋਂ ਤਿੰਨ ਗੇਟ ਰੱਖੇ ਗਏ ਨੇ, ਜਿੱਥੇ ਤੁਹਾਨੂੰ ਪਾਸਿਸ ਦੀ ਕੋਈ ਦਿੱਕਤ ਨਹੀਂ ਆ ਸਕਦੀ। ਇਸ ਤੋਂ ਇਲਾਵਾ ਬੱਚਿਆਂ ਵਾਸਤੇ ਅਸੀਂ ਬੈਂਡ ਮੰਗਾ ਰਹੇ ਹਾਂ। ਜਿੰਨੇ ਵੀ ਬੱਚੇ ਹੈ, ਜੇ ਉਹ ਸਾਡੇ ਤੋਂ ਰਜਿਸਟ੍ਰੇਸ਼ਨ ਕਰਵਾ ਲੈਂਦੇ ਨੇ ਤੇ ਬੱਚਾ ਕਿਤੇ ਵੀ ਤੁਰਿਆ ਫਿਰੇਗਾ, ਉਹਦਾ ਅਸੀਂ ਲਾਈਵ ਡੈਮੋ ਵੀ ਦੇ ਰਹੇ ਹਾਂ ਤੇ ਬੱਚੇ ਨੂੰ ਅਸੀਂ ਟਰੈਕ ਕਰ ਸਕਦੇ ਹਾਂ। ਜੇ ਉਹਨੇ ਬੈਂਡ ਪਾਇਆ ਹੋਵੇ, ਬੱਚਾ ਜੇ ਬਾਈ ਚਾਂਸ ਪੇਰੈਂਟਸ ਤੋਂ ਦੂਰ ਹੋ ਗਿਆ ਤਾਂ ਉਹ ਵੀ ਪਤਾ ਲੱਗੇਗਾ। ਮੋਬਾਈਲ ਚਾਰਜਿਸ, ਲੋਕਾਂ ਵਾਸਤੇ ਖਾਣਾ, ਨਹਾਉਣ ਵਾਸਤੇ ਜਗ੍ਹਾ, ਟਾਇਲਟਸ, ਇਸ ਤਰ੍ਹਾਂ ਦੀ ਸਾਰੀ ਸੁਵਿਧਾਵਾਂ ਅਸੀਂ ਉੱਥੇ ਦੇ ਰਹੇ ਹਾਂ। ਤੇ ਮੈਂ ਸਭ ਨੂੰ ਫੇਰ ਇੱਕ ਵਾਰੀ ਅਪੀਲ ਕਰਦਾ ਹਾਂ ਵੀ ਲੋਕੀ ਇੱਥੇ ਆਉਣ ਤੇ ਇਸ ਕਥਾ ਦਾ ਆਨੰਦ ਵਾਚਣ। ਮੈਂ ਇੱਕ ਵਾਰੀ ਫੇਰ ਦੱਸਦਾ, ਇਹ 6 ਤਰੀਕ ਤੋਂ ਲੈ ਕੇ 12 ਤਰੀਕ ਤੱਕ ਹੋ ਰਹੀ ਹੈ। ਵੈਸ਼ਨੋ ਦੇਵੀ ਮੰਦਿਰ, ਪਟੇਲ ਨਗਰ ਦੇ ਵਿੱਚ ਹੋ ਰਹੀ ਹੈ। ਟਾਈਮਿੰਗ 1 ਤੋਂ 4 ਪਹਿਲੇ 3 ਦਿਨ ਤੇ 2 ਤੋਂ 5 ਪਿਛਲੇ 3 ਦਿਨ ਇਹ ਕਥਾ ਹੋਏਗੀ। ਔਰ ਇਸ ਤੋਂ ਇਲਾਵਾ ਸ਼ੋਭਾ ਯਾਤਰਾ 5 ਤਰੀਕ ਨੂੰ ਸਵੇਰੇ 11 ਵਜੇ ਪੋਸਟ ਬਾਜ਼ਾਰ ਮੰਦਿਰ ਤੋਂ ਸਟਾਰਟ ਹੋਏਗੀ ਤੇ ਹਨੂਮਾਨ ਮੂਰਤੀ ਜੀ ਕੋਲ ਇਸ ਦੀ ਸਮਾਪਤੀ ਹੋਏਗੀ। ਇਸ ਦੇ ਵਿੱਚ ਵੀ ਬਹੁਤ ਅੱਛੇ ਅਰੇਂਜਮੈਂਟ ਕੀਤੇ ਗਏ ਨੇ, ਚਾਹੇ ਉਹ ਪੰਜਾਬ ਦਾ ਕਲਚਰ ਹੈ, ਉਹ ਵੀ ਦਿਖਾਇਆ ਜਾਏਗਾ ਤੇ ਸ਼ੋਭਾ ਯਾਤਰਾ ਦੇ ਵੀ ਬਹੁਤ ਅੱਛੇ ਅਰੇਂਜਮੈਂਟ ਕੀਤੇ ਗਏ ਨੇ। ਤੇ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਵੀ ਇਹ ਸ਼ੋਭਾ ਯਾਤਰਾ ਅਤੇ 6 ਤਰੀਕ ਤੋਂ ਲੈ ਕੇ 12 ਤਰੀਕ ਤੱਕ ਜੋ ਅੰਤਰਰਾਸ਼ਟਰੀ ਕਥਾਵਾਚਕ ਸ਼੍ਰੀ ਪ੍ਰਦੀਪ ਮਿਸ਼ਰਾ ਜੀ ਆ ਰਹੇ ਨੇ, ਉਹਨਾਂ ਦੀ ਕਥਾ ਦਾ ਆਨੰਦ ਲੈਣ ਤੇ ਲੋਕੀ ਆਉਣ, ਤਾਂ ਕਿ ਸਾਨੂੰ ਵੀ ਤੇ ਲੋਕਾਂ ਨੂੰ ਵੀ ਤੇ ਬਠਿੰਡਾ ਵਾਸੀਆਂ ਨੂੰ ਵੀ ਇਸ 'ਚ ਬੜੀ ਖੁਸ਼ੀ ਹੋਏਗੀ।